ਬਾਨਵੇਂ, ਪਚਾਨਵੇਂ, ਹੁਣ ਤਾਂ ਛਿਆਨਵੇਂ ਐਮਐਲਏ ਆ। ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ, ਜਿੱਦਾਂ ਅੱਜ ਸੰਜੀਵ ਜੀ ਨੂੰ ਮਿਲਿਆ। ਹਰ ਇੱਕ ਨੂੰ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ। ਸਾਨੂੰ ਸਾਢੇ ਤਿੰਨ ਸਾਲ ਯਾਰ ਮੌਕਾ ਮਿਲ ਗਿਆ, ਹੋਰ ਕੀ ਚਾਹੀਦਾ?
ਪਰ ਕਾਰਨ ਕੀ ਸਮਝਦੇ ਹੋ?
ਨਹੀਂ ਜੀ, ਕਾਰਨ ਤਾਂ ਵੇਖੋ, ਕਾਰਨ ਵੇਖੋ।
ਕਿਉਂਕਿ ਤੁਸੀਂ ਬੜੇ ਐਕਟਿਵ ਰਹੇ, ਮੰਤਰੀ ਤਾਂ ਹੋਰ ਵੀ ਸੀਗੇ ਜੀ।
ਤੁਸੀਂ ਕਹਿ ਰਹੇ ਹੋ ਕਿ ਗਿਆਰਾਂ ਹਜ਼ਾਰ ਏਕੜ ਜਗ੍ਹਾ ਤੁਸੀਂ ਖ- ਵਿਹਲੀ ਕਰਾਈ, ਅ, ਚਾਰ ਹਜ਼ਾਰ ਮਸਲੇ ਤੁਸੀਂ ਐਨ ਆਰ ਆਈ ਤੁਸੀਂ ਜਿਹੜੇ ਨੇ ਕੀਤੇ ਨੇ, ਸੋਲਵ ਕੀਤੇ ਨੇ, ਪਰ ਫਿਰ ਵੀ ਕੀ ਲੱਗਦਾ ਕਿ ਇਹ ਨਤੀਜਾ ਸਹੀ ਹੈ ਫਿਰ ਉਸ?
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਨਤੀਜਾ ਕਾਹਦਾ? ਪਾਰਟੀ ਹੋਰ ਕਿਤੇ ਡਿਊਟੀ ਲਾਊ, ਫੇਰ ਕਰ ਦਿਆਂਗੇ। ਗੱਲ ਕੀ ਹੋਈ? ਆਪਣੇ ਤੇ ਯਾਰ ਕੰਮ ਵਾਲੇ ਬੰਦੇ।
ਫਿਰ ਸਵਾਲ ਉੱਥੇ ਹੀ ਖੜਾ, ਧਾਲੀਵਾਲ ਸਾਹਿਬ, ਸਵਾਲ ਫਿਰ ਉੱਥੇ ਹੀ ਖੜਾ ਹੈ ਕਿ ਕਾਰਨ ਕੀ ਸਮਝਦੇ ਹੋ?
ਹਾਂ, ਕਾਰਨ ਤੇ ਤੁਸੀਂ ਦੇਖੋ ਦੇਖੋ ਕਾਰਨ ਜਿਹੜਾ ਇਹ ਤਾਂ ਪਾਰਟੀ ਹਾਈ ਕਮਾਂਡ ਨੂੰ ਪਤਾ ਹੋ ਸਕਦਾ, ਪਰ ਮੇਰਾ ਖਿਆਲ ਹੈ ਕਿ ਸੰਜੀਵ ਜੀ ਨੂੰ ਅੱਜ ਐਨ ਆਰ ਆਈ ਮਹਿਕਮਾ ਦਿੱਤਾ, ਉਹ ਮੇਰੇ ਤੋਂ ਵਧੀਆ ਚਲਾਉਣਗੇ ਜੋ ਮੈਨੂੰ ਲੱਗਦਾ।
ਇੱਕ ਕਾਰਨ ਦੱਸ ਦਿਓ ਤੁਸੀਂ ਲੋਕਾਂ ਨੂੰ।
ਔਰ ਮੈਨੂੰ ਲੱਗਦਾ ਕਿ ਪਾਰਟੀ ਦੇ ਸਾਰੇ ਵਰਕਰਾਂ ਨੂੰ ਵਾਰੀ-ਵਾਰੀ ਮੰਤਰੀ ਜਿਹੜਾ ਬਣਾਉਣਾ ਚਾਹੀਦਾ, ਜਿਹਦਾ ਵੀ ਜਿਹੜਾ ਵੀ ਬੰਦਾ ਕੰਮ ਕਰ ਕਰ ਸਕਦਾ ਉਹਨੂੰ ਮੌਕਾ ਦੇਣਾ ਚਾਹੀਦਾ।
ਤੁਹਾਨੂੰ ਕੋਈ ਸੰਕੇਤ ਮਿਲ ਗਿਆ ਸੀ ਪਹਿਲਾਂ ਕਿ
ਧਾਲੀਵਾਲ ਸਾਹਿਬ, ਰਿਜ਼ਾਈਨ ਤੁਸੀਂ ਦਿੱਤਾ ਜਾਂ ਪਾਰਟੀ
ਨਹੀਂ ਨਹੀਂ,
ਤੁਹਾਡਾ ਮਹਿਕਮਾ ਲਿਆ ਜਾ ਸਕਦਾ, ਤੁਹਾਡਾ ਕੈਬਨਿਟ
ਨੇ ਤੁਹਾਡੇ ਤੋਂ ਲਿੱਤਾ ਹੈ?
ਦੇਖੋ, ਮੈਂ ਮੈਂ ਤੁਹਾਨੂੰ ਕਈ ਵਾਰ ਫਿਰ ਮੈਂ ਤੁਹਾਨੂੰ ਦੁਹਰਾਉਂਦਾ ਜੀ, ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ।
ਰੈਂਕ ਜਾ ਸਕਦਾ?
ਮੈਂ Punjab ਲਈ ਲੜਨਾ ਚਾਹੁੰਦਾ, Punjab ਲਈ ਮੇਰੀ ਲੜਾਈ ਆ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ ਦਸ ਸਾਲ ਕੰਮ ਕੀਤਾ, ਮੈਂ ਇੱਕ ਘੰਟਾ ਵੀ ਛੁੱਟੀ ਨਹੀਂ ਲਈ। ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ।
ਤੁਹਾਨੂੰ
ਧਾਲੀਵਾਲ ਸਾਹਿਬ,
ਕੋਈ ਗੱਲ ਨਹੀਂ,
ਕਦੋਂ ਪਤਾ ਲੱਗਿਆ, ਕਿਸ ਨੇ ਫੋਨ ਕੀਤਾ ਕਿ
ਅਸਤੀਫਾ ਅੱਜ ਮੰਗਿਆ ਜਾਂ
ਨਹੀਂ ਨਹੀਂ, ਕੋਈ
ਤੁਹਾਡਾ
ਅਸਤੀਫਾ ਕਦੋਂ
ਨਾ,
ਆਪ ਦਿੱਤਾ ਜਾਂ ਪਾਰਟੀ ਨੇ ਮੰਗਿਆ?
ਮੰਗਿਆ ਸੀ ਤੁਹਾਡਾ?
ਨਹੀਂ ਨਹੀਂ ਨਹੀਂ, ਮੈਨੂੰ ਵੇਖੋ, ਮੈਂ ਤਾਂ ਸਰ ਕਈ ਉਹ ਮੈਂ ਤਾਂ ਸਰ ਜੀ ਕਈ ਵਾਰ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ, ਜਿਹਨੂੰ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਕਰਨ ਵਾਲਾ ਬੰਦਾ
ਅਸਤੀਫਾ ਕਦੋਂ ਮੰਗਿਆ ਸੀ ਤੁਸੀਂ? ਕਦੋਂ ਦਿੱਤਾ ਤੁਸੀਂ?
ਹੁਣ ਅਸਤੀਫਾ
ਜਰਾ।
ਕਦੋਂ
ਕਦੋਂ ਮੰਗਿਆ ਗਿਆ,
ਨਾ
ਮੰਗਿਆ ਸੀ?
ਕਿਸ ਨੇ ਕਿਹਾ ਸੀ?
ਨਾ, ਅੱਜ ਦਿੱਤਾ, ਅੱਜ ਦਿੱਤਾ ਮੈਂ ਅਸਤੀਫਾ, ਕੋਈ
ਨਹੀਂ, ਕਿਹਦਾ ਫੋਨ ਆਇਆ ਕਿ ਅਸਤੀਫਾ ਦੇ ਦਿਓ?
ਤੁਸੀਂ ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਨਹੀਂ ਨਹੀਂ, ਅਸਤੀਫਾ ਤਾਂ ਯਾਰ ਮੁੱਖ ਮੰਤਰੀ ਸਾਹਿਬ ਨੂੰ ਹੀ ਦੇਣਾ। ਅਸਤੀਫਾ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ। ਮੈਂ ਤੁਹਾਨੂੰ, ਮੇਰੀ ਗੱਲ ਸੁਣੋ, ਮੈਂ ਆਪਣੇ ਤੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ ਆ।
ਮੰਗਿਆ ਕਿਸ ਨੇ ਸੀਗਾ ਜੀ? ਤੁਸੀਂ ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਦਾ ਦਿੱਤਾ।
ਮਤਲਬ ਇਹ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਹਾਂ ਹਾਂ ਬਿਲਕੁਲ, ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਉਹ ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਮੰਤਰੀ ਮੰਤਰੀ
ਬਾਨਵੇਂ, ਪਚਾਨਵੇਂ, ਹੁਣ ਤਾਂ ਛਿਆਨਵੇਂ ਐਮਐਲਏ ਆ। ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ, ਜਿੱਦਾਂ ਅੱਜ ਸੰਜੀਵ ਜੀ ਨੂੰ ਮਿਲਿਆ। ਹਰ ਇੱਕ ਨੂੰ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ। ਸਾਨੂੰ ਸਾਢੇ ਤਿੰਨ ਸਾਲ ਯਾਰ ਮੌਕਾ ਮਿਲ ਗਿਆ, ਹੋਰ ਕੀ ਚਾਹੀਦਾ?
ਪਰ ਕਾਰਨ ਕੀ ਸਮਝਦੇ ਹੋ?
ਨਹੀਂ ਜੀ, ਕਾਰਨ ਤਾਂ ਵੇਖੋ, ਕਾਰਨ ਵੇਖੋ।
ਕਿਉਂਕਿ ਤੁਸੀਂ ਬੜੇ ਐਕਟਿਵ ਰਹੇ, ਮੰਤਰੀ ਤਾਂ ਹੋਰ ਵੀ ਸੀਗੇ ਜੀ।
ਤੁਸੀਂ ਕਹਿ ਰਹੇ ਹੋ ਕਿ ਗਿਆਰਾਂ ਹਜ਼ਾਰ ਏਕੜ ਜਗ੍ਹਾ ਤੁਸੀਂ ਖ- ਵਿਹਲੀ ਕਰਾਈ, ਅ, ਚਾਰ ਹਜ਼ਾਰ ਮਸਲੇ ਤੁਸੀਂ ਐਨ ਆਰ ਆਈ ਤੁਸੀਂ ਜਿਹੜੇ ਨੇ ਕੀਤੇ ਨੇ, ਸੋਲਵ ਕੀਤੇ ਨੇ, ਪਰ ਫਿਰ ਵੀ ਕੀ ਲੱਗਦਾ ਕਿ ਇਹ ਨਤੀਜਾ ਸਹੀ ਹੈ ਫਿਰ ਉਸ?
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਨਤੀਜਾ ਕਾਹਦਾ? ਪਾਰਟੀ ਹੋਰ ਕਿਤੇ ਡਿਊਟੀ ਲਾਊ, ਫੇਰ ਕਰ ਦਿਆਂਗੇ। ਗੱਲ ਕੀ ਹੋਈ? ਆਪਣੇ ਤੇ ਯਾਰ ਕੰਮ ਵਾਲੇ ਬੰਦੇ।
ਫਿਰ ਸਵਾਲ ਉੱਥੇ ਹੀ ਖੜਾ, ਧਾਲੀਵਾਲ ਸਾਹਿਬ, ਸਵਾਲ ਫਿਰ ਉੱਥੇ ਹੀ ਖੜਾ ਹੈ ਕਿ
ਉਹ ਸਵਾਲ ਦਾ ਜਵਾਬ, ਕਾਰਨ।
ਹਾਂ, ਕਾਰਨ ਤੇ ਤੁਸੀਂ ਦੇਖੋ ਦੇਖੋ ਕਾਰਨ ਜਿਹੜਾ ਇਹ ਤਾਂ ਪਾਰਟੀ ਹਾਈ ਕਮਾਂਡ ਨੂੰ ਪਤਾ ਹੋ ਸਕਦਾ, ਪਰ ਮੇਰਾ ਖਿਆਲ ਹੈ ਕਿ ਸੰਜੀਵ ਜੀ ਨੂੰ ਅੱਜ ਐਨ ਆਰ ਆਈ ਮਹਿਕਮਾ ਦਿੱਤਾ, ਉਹ ਮੇਰੇ ਤੋਂ ਵਧੀਆ ਚਲਾਉਣਗੇ ਜੋ ਮੈਨੂੰ ਲੱਗਦਾ।
ਕਾਰਨ ਕੀ ਸਮਝਦੇ ਹੋ? ਇੱਕ ਕਾਰਨ ਦੱਸ ਦਿਓ ਤੁਸੀਂ ਲੋਕਾਂ ਨੂੰ।
ਔਰ ਮੈਨੂੰ ਲੱਗਦਾ ਕਿ ਪਾਰਟੀ ਦੇ ਸਾਰੇ ਵਰਕਰਾਂ ਨੂੰ ਵਾਰੀ-ਵਾਰੀ ਮੰਤਰੀ ਜਿਹੜਾ ਬਣਾਉਣਾ ਚਾਹੀਦਾ, ਜਿਹਦਾ ਵੀ ਜਿਹੜਾ ਵੀ ਬੰਦਾ ਕੰਮ ਕਰ ਕਰ ਸਕਦਾ ਉਹਨੂੰ ਮੌਕਾ ਦੇਣਾ ਚਾਹੀਦਾ।
ਤੁਹਾਨੂੰ ਕੋਈ ਸੰਕੇਤ ਮਿਲ ਗਿਆ ਸੀ ਪਹਿਲਾਂ ਕਿ
ਧਾਲੀਵਾਲ ਸਾਹਿਬ, ਰਿਜ਼ਾਈਨ ਤੁਸੀਂ ਦਿੱਤਾ ਜਾਂ ਪਾਰਟੀ
ਨਹੀਂ ਨਹੀਂ,
ਤੁਹਾਡਾ ਮਹਿਕਮਾ ਲਿਆ ਜਾ ਸਕਦਾ, ਤੁਹਾਡਾ ਕੈਬਨਿਟ
ਨੇ ਤੁਹਾਡੇ ਤੋਂ ਲਿੱਤਾ ਹੈ?
ਦੇਖੋ, ਮੈਂ ਮੈਂ ਤੁਹਾਨੂੰ ਕਈ ਵਾਰ ਫਿਰ ਮੈਂ ਤੁਹਾਨੂੰ ਦੁਹਰਾਉਂਦਾ ਜੀ, ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ।
ਰੈਂਕ ਜਾ ਸਕਦਾ?
ਮੈਂ Punjab ਲਈ ਲੜਨਾ ਚਾਹੁੰਦਾ, Punjab ਲਈ ਮੇਰੀ ਲੜਾਈ ਆ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ ਦਸ ਸਾਲ ਕੰਮ ਕੀਤਾ, ਮੈਂ ਇੱਕ ਘੰਟਾ ਵੀ ਛੁੱਟੀ ਨਹੀਂ ਲਈ। ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ।
ਤੁਹਾਨੂੰ ਕਦੋਂ ਪਤਾ ਲੱਗਿਆ, ਕਿਸ ਨੇ ਫੋਨ
ਕੋਈ ਗੱਲ ਨਹੀਂ।
ਅਸਤੀਫਾ ਅੱਜ
ਕੀਤਾ ਕਿ
ਨਹੀਂ ਨਹੀਂ,
ਮੰਗਿਆ ਜਾਂ
ਤੁਹਾਡਾ
ਕੋਈ ਨਾ,
ਅਸਤੀਫਾ ਕਦੋਂ ਮੰਗਿਆ ਸੀ ਤੁਹਾਡਾ?
ਦਿੱਤਾ ਜਾਂ ਪਾਰਟੀ ਨੇ ਮੰਗਿਆ?
ਨਹੀਂ ਨਹੀਂ ਨਹੀਂ, ਮੈਨੂੰ ਵੇਖੋ, ਮੈਂ ਤਾਂ ਸਰ ਕਈ ਉਹ ਮੈਂ ਤਾਂ ਸਰ ਜੀ ਕਈ ਵਾਰ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ, ਜਿਹਨੂੰ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਕਰਨ ਵਾਲਾ ਬੰਦਾ
ਅਸਤੀਫਾ ਕਦੋਂ ਮੰਗਿਆ ਸੀ? ਕਦੋਂ ਦਿੱਤਾ ਤੁਸੀਂ?
ਹੁਣ ਅਸਤੀਫਾ
ਕਰਦਾ।
ਕਦੋਂ
ਕਦੋਂ ਮੰਗਿਆ ਗਿਆ,
ਨਾ ਨਾ, ਅੱਜ
ਮੰਗਿਆ ਸੀ?
ਕਿਸ ਨੇ ਕਿਹਾ ਸੀ?
ਦਿੱਤਾ, ਅੱਜ ਦਿੱਤਾ ਮੈਂ ਅਸਤੀਫਾ। ਕੋਈ ਨਹੀਂ ਨਹੀਂ, ਅਸਤੀਫਾ ਤਾਂ ਯਾਰ ਮੁੱਖ ਮੰਤਰੀ ਸਾਹਿਬ ਨੂੰ ਹੀ ਦੇਣਾ।
ਨਹੀਂ, ਕਿਹਦਾ ਫੋਨ ਆਇਆ ਕਿ ਅਸਤੀਫਾ ਦੇ ਦਿਓ?
ਅਸਤੀਫਾ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ। ਮੈਂ ਤੁਹਾਨੂੰ, ਮੇਰੀ ਗੱਲ ਸੁਣੋ,
ਅੱਛਾ।
ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ ਆ। ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਦਾ ਦਿੱਤਾ।
ਮਤਲਬ ਇਹ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਹਾਂ ਹਾਂ ਬਿਲਕੁਲ, ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਮੰਤਰੀ ਮੰਤਰੀ।